Kaur ji, ਤੁਹਾਨੂੰ ਇਹਨਾਂ ਦੀ ਇੱਕ ਵੱਖਰੀ ਚੀਜ਼ ਦੱਸਦੇ ਹਾਂ, ਪਹਿਲਾਂ ਤੁਸੀਂ ਸੁਣਿਆ ਵੀ ਹੋਣਾ। ਇਹ ਨੇ ਭੈਣ ਜੀ ਜਿਹੜੇ ਵੀ ਇੱਕ ਚੌਂਕੜੇ ਅਖੰਡ ਪਾਠ ਕਰਦੇ ਨੇ ਜੀ। ਸੋ ਇੱਕ ਚੌਂਕੜੇ ਅਖੰਡ ਪਾਠ ਕਰਨਾ ਬਹੁਤ ਵੱਡੀ ਗੱਲ ਹੈ ਜੀ, 2-2.5 ਘੰਟਿਆਂ ਦੀ ਰੌਲ ਲਾਣੀ ਬਹੁਤ ਔਖੀ ਹੁੰਦੀ ਹੈ। ਸੋ ਧੰਨ ਨੇ ਇਹ, ਅਸੀਂ ਤੇ ਸਾਰੇ ਕਹਿੰਦੇ ਹਾਂ ਮਹਾਰਾਜ ਕਿਰਪਾ ਬਖਸ਼ਿਸ਼ ਕਰਨ, ਫੈਮਿਲੀ ਨੂੰ ਚੜ੍ਹਦੀ ਕਲਾ ਬਖਸ਼ਣ। ਸੋ ਆਓ ਆਪਾਂ ਭੈਣ ਜੀ ਨਾਲ ਥੋੜ੍ਹੀ ਜਿਹੀ ਗੱਲ ਕਰਦੇ ਹਾਂ ਵੀ ਇਹਨਾਂ ਨੇ ਕਿੰਨੇ ਅਖੰਡ ਪਾਠ ਕੀਤੇ ਨੇ ਤੇ ਕਦੋਂ ਸ਼ੁਰੂ ਕੀਤਾ ਸੀ। ਹਾਂਜੀ ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਥੋੜ੍ਹਾ ਉੱਚੀ ਬੋਲਿਓ।
ਹਾਂਜੀ, ਇਹ ਮਤਲਬ 2006 'ਚ ਸ਼ੁਰੂ ਕੀਤੇ ਸੀ ਜੀ।
ਅੱਛਾ ਜੀ, ਅਖੰਡ ਪਾਠ ਇੱਕ ਚੌਂਕੜੇ ਤੁਸੀਂ 2006 ਚ ਸ਼ੁਰੂ ਕੀਤਾ ਸੀ।
ਹਾਂਜੀ, 6 ਸ਼ੁਰੂ।
ਜਦੋਂ ਤੁਸੀਂ ਪਹਿਲੀ ਵਾਰੀ ਕੀਤਾ ਸੀ, ਤੁਹਾਨੂੰ ਕੁਛ ਔਖਾ ਲੱਗਾ ਸੀ ਜੀ?
ਹਾਂਜੀ, ਪਹਿਲੀ ਵਾਰ ਥੋੜਾ ਐਂਡ 'ਚ ਜਾ ਕੇ ਲੱਗਾ ਸੀ, ਪਰ ਚਲੋ ਮਹਾਰਾਜ ਨੇ ਸੰਪੂਰਨ ਕਰਵਾ ਲਿਆ ਸੀ ਜੀ।
ਓਕੇ ਜੀ, ਤੇ ਹੁਣ ਤੱਕ ਭੈਣ ਜੀ ਤੁਸੀਂ ਕਿੰਨੇ ਅਖੰਡ ਪਾਠ ਕਰ ਚੁੱਕੇ ਹੋ ਇੱਕ ਚੌਂਕੜੇ ਜੀ?
ਹਾਂਜੀ, 350 ਤੋਂ ਉੱਪਰ ਨੇ ਜੀ।
ਵਾਹਿਗੁਰੂ ਜੀ, ਧੰਨ ਹੈ ਜੀ, ਧੰਨ ਹੋ ਤੁਸੀਂ, ਧੰਨ ਤੁਹਾਡੀ ਕਮਾਈ ਹੈ ਜੀ ਅੱਜ ਕੱਲ੍ਹ ਦੇ ਹੁਣ ਦੇ ਮੌਕੇ 'ਚ, ਹੁਣ ਦੇ ਜ਼ਮਾਨੇ 'ਚ। ਸੋ ਬਾਬਾ ਕੁਲਬੀਰ ਸਿੰਘ ਜੀ ਦੇ ਘਰ ਵੀ ਇਹ ਅਖੰਡ ਪਾਠ ਕਰਕੇ ਆਏ ਸੀ, ਹਨਾ ਜੀ?
ਹਾਂਜੀ, ਹਾਂਜੀ।
ਤੇ ਕਾਫੀ ਸੰਗਤ ਨੇ ਮਤਲਬ ਕਿ ਅਖੰਡ ਪਾਠ ਸੁਣਿਆ ਵੀ ਤੇ ਦੇਖਣ ਵੀ ਆਉਂਦੇ ਸੀ ਬਹੁਤ ਵੀ ਐਂ ਹੁੰਦਾ, ਪਰ ਹੋਰ।